ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਇਹ ਆਪਾਂ ਕੱਲ ਤੁਹਾਡੇ ਨਾਲ ਸ਼ੇਅਰ ਕੀਤੀ ਸੀ ਜੀ ਗਲਾ ਬਣਾਉਣ ਦੀ ਵੀਡੀਓ। ਅੱਜ ਆਪਾਂ ਉਹਦੀ ਸ਼ਰਟ ਦਾ ਤੁਹਾਡੇ ਨਾਲ ਘੇਰਾ ਬਣਾ ਦੱਸਾਂਗੇ ਜੀ ਵੀ ਕਿਵੇਂ ਬਣਾਈਏ ਡਿਜ਼ਾਈਨ ਵਾਲਾ ਘੇਰਾ। ਤੇ ਆਪਾਂ ਨੇ ਬਾਜੂ ਵੀ ਸੇਮ ਉਸੇ ਤਰੀਕੇ ਨਾਲ ਬਣਾਏ ਨੇ। ਤੁਹਾਡੇ ਨਾਲ ਵੀ ਸਾਰੀ ਬਾਜੂ ਦੀ ਵੀ, ਘੇਰੇ ਦੀ ਵੀ ਵੀਡੀਓ ਇਸ ਲਈ ਨਹੀਂ ਸ਼ੇਅਰ ਕੀਤੀ ਕਿਉਂਕਿ ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ। ਜਿਹੜੇ ਤਰੀਕੇ ਨਾਲ ਆਪਾਂ ਤੁਹਾਨੂੰ ਘੇਰਾ ਬਣਾਉਣਾ ਦੱਸਾਂਗੇ, ਉਸੇ ਤਰੀਕੇ ਨਾਲ ਤੁਸੀਂ ਬਾਜੂ ਬਣਾ ਲਿਓ ਜੀ। ਇਹ ਇਹ ਦੇਖੋ, ਆਪਾਂ ਨੇ ਇਹਦੇ ਨੀਚੇ ਜਿਹੜੇ ਕਲਰ ਦਾ ਇਹਦੇ ਵਿੱਚ ਵੀ ਬੂਟੀਆਂ ਨੇ, ਉਸ ਕਲਰ ਦੀ ਪੱਟੀ ਲਾਈ ਹੈਗੀ। ਇਹ ਵੀ ਤੁਹਾਨੂੰ ਲਾਉਣੀ ਦੱਸਾਂਗੇ ਵੀ ਕਿਵੇਂ ਲਾਈ ਜਾਂਦੀ ਹੈਗੀ। ਤੇ ਇਹ ਲੈਸਾਂ ਨੇ ਜੀ, ਬਰੀਕ ਵਾਲੀਆਂ ਲੈਸਾਂ ਦੀਆਂ ਆਪਾਂ ਦੋ ਲਾਈਨਾਂ ਲਾਈਆਂ ਨੇ ਤੇ ਸੈਂਟਰ 'ਚ ਆਪਾਂ ਫੁੱਲਾਂ ਵਾਲੀ ਲੈਸ ਲਾਈ ਹੈ। ਇੱਕ ਤਾਂ ਜਦੋਂ ਵੀ ਤੁਸੀਂ ਲੈਸ ਲੈਂਦੇ ਹੋ, ਇਸ ਗੱਲ ਦਾ ਧਿਆਨ ਰੱਖਿਆ ਕਰੋ ਵੀ ਜਿਹੜਾ ਡਿਜ਼ਾਈਨ ਆਪਾਂ ਲੈਸ ਦਾ ਲੈ ਰਹੇ ਹਾਂ, ਉਹ ਆਪਣੇ ਜਿਹੜੇ ਵਿੱਚ ਜਿਵੇਂ ਪ੍ਰਿੰਟ ਹੁੰਦਾ ਜਾਂ ਕਢਾਈ ਹੁੰਦੀ ਹੈ, ਉਹਦੇ ਨਾਲ ਮਿਲਦਾ ਜੁਲਦਾ ਹੋਵੇ ਤਾਂ ਜ਼ਿਆਦਾ ਸੋਹਣੀ ਲੱਗਦੀ ਹੈ ਜੀ। ਇਹ ਆਪਾਂ ਨੇ ਲਿਆ ਜੀ, ਘੇਰੇ ਤੇ ਕੱਟ ਲਾਏ ਹੋਏ ਨੇ, ਜਿਵੇਂ ਦੇਖੋ ਦੋ ਕੱਟ ਨੇ, ਇੱਕ ਉੱਪਰ ਹੈ, ਇੱਕ ਨੀਚੇ ਹੈ। ਇਹ ਦੋਨੇ ਇੱਕ ਬਰੀਕ ਲੈਸ ਦਾ ਕੱਟ ਲਾ ਲਿਆ ਸੀ ਜੀ ਮੈਂ ਘੇਰੇ ਦੇ। ਫਰੰਟ ਘੇਰਾ ਲਿਓ ਤੁਸੀਂ, ਕਈ ਵਾਰੀ ਆਪਾਂ ਬੈਕ ਤੇ ਕੱਟ ਵੀ ਨਿਸ਼ਾਨ ਲਾ ਕੇ ਬੈਕ ਕਟਿੰਗ ਕਰ ਦਿੰਦੇ ਆ। ਇਹ ਦੇਖੋ, ਮੈਂ ਇੱਥੇ ਵੀ ਲਾ ਲਿਆ ਜਿਹੜਾ ਨਿਸ਼ਾਨ, ਇਹਦੇ ਨਾਲ ਆਪਾਂ ਨੂੰ ਇਹ ਪਤਾ ਲੱਗਦਾ ਰਹੂਗਾ ਵੀ ਇਹ ਪੱਟੀ ਇੱਧਰੋਂ ਆਪਾਂ ਨੇ ਉੱਪਰਲੀ ਸਾਈਡ ਲਾਉਣੀ ਹੈ। ਇਹ ਦੇਖੋ ਜੀ, ਹੁਣ ਆਪਾਂ ਨੇ ਉੱਥੋਂ ਕੱਟ ਤੋਂ ਇੱਕ ਸਾਈਡ ਤੋਂ ਦੂਸਰੀ ਸਾਈਡ ਵਾਲਾ ਕੱਟ ਫੜਿਆ ਤੇ ਇੱਧਰੋਂ ਸਿੱਧਾ ਪੱਟੀ ਕਟਿੰਗ ਕਰ ਲਈ, ਜਿਹਦੇ ਵਿੱਚ ਆਪਾਂ ਜਿਹੜੀ ਚੌੜੀ ਲੈਸ ਹੈ ਉਹ ਭਰਨੀ ਹੈਗੀ। ਸੌਖਾ ਤਰੀਕਾ ਜੀ ਇਹ ਲੈਸ ਲਗਾਉਣ ਦਾ ਜਮੀ ਵੀ। ਇਸ ਇਹ ਪੱਟੀ ਨੂੰ ਆਪਾਂ ਸੈਂਟਰ 'ਚ ਇਹਦੇ ਦੋਨਾਂ ਕੱਟਾਂ ਦੇ ਵਿਚਕਾਰ ਭਰ ਦਾਂਗੇ ਜੀ। ਇਹ ਬਰੀਕ ਵਾਲੀ ਲੈਸ ਦੀਆਂ ਆਪਾਂ ਦੋ ਲਾਈਨਾਂ ਲਾਵਾਂਗੇ, ਇਹ ਵੀ ਤੁਹਾਡੇ ਨਾਲ ਅੱਗੇ ਵੀਡੀਓ 'ਚ ਸ਼ੇਅਰ ਕਰਾਂਗੇ। ਇਹ ਸਾਰਿਆਂ 'ਚੋਂ ਪਹਿਲਾਂ ਤਾਂ ਜੀ ਆਪਾਂ ਕਟਿੰਗ ਕੀਤੀ ਹੋਈ ਪੱਟੀ ਦੇ ਕਿਨਾਰੇ ਤੇ ਲੈਸ ਰੱਖ ਲੈਣੀ ਹੈ। ਜਿਹੜਾ ਆਪਣੀ ਕੁੜਤੀ ਹੈਗੀ, ਉਹ ਸਿੱਧਾ ਪਾਸਾ ਹੋਣਾ ਚਾਹੀਦਾ ਲੈਸ ਦਾ, ਪੁੱਠਾ ਪਾਸਾ ਉੱਪਰ ਰੱਖਣਾ। ਪਹਿਲਾਂ ਤੁਸੀਂ ਜਿਹੜਾ ਕਮੀਜ਼ ਬਣਾ ਰਹੇ ਹਾਂ ਆਪਾਂ, ਉਹ ਤੇ ਅਟੈਚ ਕਰਨੀ ਆ, ਨੀਚੇ ਜਿਹੜੀ ਪੱਟੀ ਕੱਟੀ ਆ ਉਹ ਬਾਅਦ ਚੋਂ ਅਟੈਚ ਕਰਾਂਗੇ। ਜਿਹੜਾ ਪੁੱਠਾ ਪਾਸਾ ਲੈਸ ਦਾ ਉਹ ਉੱਪਰ ਹੋਣਾ ਚਾਹੀਦਾ ਗਾ। ਤੇ ਜਦੋਂ ਤੁਸੀਂ ਕੱਪੜਾ ਜਿਹੜੀ ਲੈਸ ਲਾ ਰਹੇ ਹਾਂ ਆਪਾਂ, ਉਹ ਤੋਂ ਅੱਧਾ ਇੰਚ ਵਧਵਾਂ ਹੋਣਾ ਚਾਹੀਦਾ ਜੀ, ਤਾਂ ਕਿ ਵੀ ਧਾਗੇ ਨਿਕਲਦੇ ਨੇ ਇਹਦੇ ਵਿੱਚੋਂ, ਵੀ ਆਪਾਂ ਇੰਟਰਲੋਕ ਆਰਾਮ ਨਾਲ ਕਰ ਸਕੀਏ। ਇਸ ਤਰੀਕੇ ਨਾਲ ਜਿਹੜੀ ਇਹਦੇ ਵਿੱਚ ਲਾਈਨ ਬਣੀ ਹੋਈ ਸੀ ਫੁੱਲਾਂ ਤੋਂ ਬਾਹਰ, ਆਪਾਂ ਉਸ ਤੇ ਮਸ਼ੀਨ ਚੜ੍ਹਾ ਕੇ ਜੀ ਸਿੱਧੀ ਸਿਲਾਈ ਲਾ ਦਾਂਗੇ। ਨਾ ਤਾਂ ਤੁਸੀਂ ਜਿਹੜੀ ਪੱਟੀ ਆ ਉਹਨੂੰ ਖਿੱਚਣਾ ਗਾ, ਨਾ ਜਿਹੜਾ ਵੀ ਕਮੀਜ਼ ਦਾ ਕੱਪੜਾ ਗਾ ਇਹਨੂੰ ਜ਼ਿਆਦਾ ਖਿੱਚਣਾ। ਇਸ ਤਰੀਕੇ ਨਾਲ ਜੀ ਤੁਸੀਂ ਪੱਟੀ ਦੀ ਲਾਈਨ ਵੀ ਬਣਾ ਲਿਓ। ਫਿਰ ਆਪਾਂ ਨੇ ਜੀ ਪੱਟੀ ਤੋਂ ਬਾਅਦ ਇਹਨੂੰ ਪਲਟ ਕੇ ਦੂਸਰੀ ਸਾਈਡ ਕਰ ਦੇਣਾ ਤੇ ਇਹਦੇ ਉੱਤੇ ਕਿਨਾਰੇ ਤੇ ਇੱਕ ਸਿਲਾਈ ਲਾ ਦੇਣੀ ਹੈ। ਇਹਦੇ ਨਾਲ ਆਪਣੀ ਪੱਟੀ ਹੈ ਜਿਹੜੀ ਆਪਾਂ ਲੈਸ ਵਿੱਚ ਭਰ ਰਹੇ ਹਾਂਗੇ, ਉਹ ਮਜ਼ਬੂਤ ਹੋ ਜੂਗੀ ਜੀ, ਤੇ ਧਾਗੇ ਚਾਹੇ ਨਿਕਲ ਜਾਣ ਫਿਰ ਪਰ ਪੱਟੀ ਕੋਲੋਂ ਆਪਣਾ ਕੱਪੜਾ ਨਹੀਂ ਨਿਕਲੂਗਾ।
ਨਾਲੇ ਫਿਨਿਸ਼ਿੰਗ ਆ ਜਾਂਦੀ ਹੈ, ਦੱਬੀ ਜਾਂਦੀ ਹੈ ਇਸ ਨਾਲ ਆਪਣੀ ਪੱਟੀ ਹੈ ਜਿਹੜੀ। ਹੁਣ ਆਪਾਂ ਤੁਹਾਨੂੰ ਦੂਸਰੀ ਸਾਈਡ ਤੇ ਦੱਸਦੇ ਹਾਂ ਜੀ। ਦੂਸਰੀ ਪੱਟੀ ਵੀ ਆਪਾਂ ਨੇ ਐਵੇਂ ਰੱਖ ਕੇ ਦੇਖੋ, ਮਾੜਾ ਜਿਹਾ ਆਈਡੀਆ ਦੇਖ ਲੈਣਾ ਵੀ ਆਪਣੇ ਦੋਵੇਂ ਸਾਈਡ ਪਾਸੇ ਜਿਹੜੇ ਸਿੱਧੇ ਨੇ ਜੀ, ਕੋਈ ਇਹ ਨਾ ਹੋਵੇ ਵੀ ਆਪਾਂ ਪੁੱਠੀ ਪੱਟੀ ਜੜ ਦਈਏ। ਇਹ ਤੁਸੀਂ ਜਦੋਂ ਆਪਾਂ ਸਟਿਚਿੰਗ ਦਾ ਕੰਮ ਕਰਦੇ ਹੁੰਦੇ ਹਾਂ, ਆਪਾਂ ਨੂੰ ਇੰਨਾ ਕੁ ਪਤਾ ਹੀ ਹੁੰਦਾ ਜੀ ਵੀ ਆਪਾਂ ਪੱਟੀ ਨਾ ਪੁੱਠੀ ਜੜਦੇ, ਬਸ ਇਹ ਗੱਲ ਦਾ ਧਿਆਨ ਰੱਖਿਓ। ਉਸੇ ਤਰੀਕੇ ਨਾਲ ਜੀ ਕਿਨਾਰੇ ਤੇ ਸਿਲਾਈ ਇਹਦੇ ਲਾ ਲੈਣੀ ਹੈ, ਨਾ ਆਪਾਂ ਨੇ ਨੀਚੇ ਵਾਲਾ ਕੱਪੜਾ ਖਿੱਚਣਾ, ਨਾ ਆਪਾਂ ਨੇ ਪੱਟੀ ਖਿੱਚਣੀ ਹੈ। ਮੈਂ ਪਿੱਛੋਂ ਮਸ਼ੀਨ ਇਸ ਲਈ ਖਿੱਚਦੀ ਹੁੰਦੀ ਹਾਂ ਜੀ ਤਾਂ ਕਿ ਜਿਹੜਾ ਵੀ ਸਿੱਧੀ ਸਿਲਾਈ ਆਵੇ। ਇਸ ਤਰੀਕੇ ਨਾਲ ਹਲਕਾ ਜਿਹਾ ਪ੍ਰੈਸ ਕਰਨ ਨਾਲ ਆਪਣੀ ਜਿਹੜੀ ਸਿਲਾਈ ਹੈ ਬਿਲਕੁਲ ਸਿੱਧੀ ਰਹਿੰਦੀ ਹੁੰਦੀ ਹੈਗੀ। ਇਸ ਤਰੀਕੇ ਨਾਲ ਤੁਸੀਂ ਇਹ ਪੱਟੀ ਵੀ ਅਟੈਚ ਕਰ ਲਿਓ ਜੀ। ਦੇਖੋ, ਇਸ ਤਰੀਕੇ ਨਾਲ ਆਪਾਂ ਲਾਈਨ ਦੇ ਉੱਪਰ ਉੱਪਰ ਮਸ਼ੀਨ ਚਲਾ ਕੇ ਪੱਟੀ ਅਟੈਚ, ਦੋਨੋਂ ਪੱਟੀਆਂ ਅਟੈਚ ਕਰ ਲਈਆਂ। ਉੱਪਰੋਂ ਆਪਾਂ ਨੇ ਪਹਿਲਾਂ ਲਾਈ ਹੈ ਜੀ। ਤੁਸੀਂ ਹਮੇਸ਼ਾ ਪਹਿਲਾਂ ਉੱਪਰਲੀ ਸਾਈਡ ਤੋਂ ਪੱਟੀ ਸਟਾਰਟ ਕਰਿਆ ਕਰੋ। ਇਹ ਹੁਣ ਆਪਾਂ ਇਹਨੂੰ ਦੱਬਤਾ ਜੀ, ਜਿਵੇਂ ਆਪਾਂ ਪਹਿਲਾਂ ਉੱਪਰੋਂ ਦੱਬੀ ਸੀ। ਇਹ ਆਪਣੀ ਪੱਟੀ ਲੱਗ ਗਈ, ਬਿਲਕੁਲ ਸੌਖੀ ਜਿਹੀ ਹੈਗੀ। ਤੁਸੀਂ ਜਾਲੀ ਵਾਲੀ ਵੀ ਲਗਾ ਸਕਦੇ ਹੋ, ਪਰ ਮੈਂ ਜਾਣ ਬੁੱਝ ਕੇ ਫੁੱਲਾਂ ਵਾਲੀ ਲੈ ਕੇ ਆਈ ਸੀ ਜੀ, ਕਿਉਂਕਿ ਫੁੱਲ ਸੇਮ ਇਹਦੇ ਵਿੱਚ ਜਿਵੇਂ ਪ੍ਰਿੰਟ ਬਣਿਆ ਹੋਇਆ ਉਵੇਂ ਦੇ ਫੁੱਲ ਨੇ ਇਹਦੇ ਵਿੱਚ। ਹੁਣ ਆ ਗਿਆ ਜੀ ਬਰੀਕ, ਆਪਾਂ ਲੈਸ ਲੈ ਲੈਣੀ ਹੈ ਬਰੀਕ ਲੈਸ। ਇਹ ਦੇਖੋ ਜੀ, ਕੱਟ ਆਪਾਂ ਲਾਇਆ ਹੋਇਆ ਤੇ ਤੁਸੀਂ ਇੱਕ ਵਾਰੀ ਉੱਧਰੋਂ ਦੋਨੋਂ ਕੱਟ ਫੜ ਕੇ ਘੇਰੇ ਤੋਂ ਇਹਨੂੰ ਸਿੱਧੀ ਵੀ ਐਂ ਦੇਖ ਲਿਓ ਵੀ ਆਪਣੀ ਇੱਥੋਂ ਦੀ ਲੈਸ ਜਾਊਗੀ। ਇਹ ਧਿਆਨ ਜ਼ਰੂਰ ਧਿਆਨ ਰੱਖਿਓ ਜੀ, ਇਹ ਨਾ ਹੋਵੇ ਵਿੰਗੀ ਟੇਢੀ ਆਪਾਂ ਲਾ ਲਈ। ਹੁਣ ਇਹ ਆਪਾਂ ਨੇ ਜਿਹੜੀ ਲੈਸ ਰੱਖੀ ਹੈ ਜੀ, ਇਹਦਾ ਮੂੰਹ ਜਿਹੜੇ ਕਟਾਮ ਰੱਖੇ ਨੇ ਉੱਪਰ ਵੱਲ ਨੂੰ ਰੱਖੇ ਨੇ ਤੇ ਪੁੱਠਾ ਪਾਸਾ ਇਹਦਾ ਲੈਸ ਦਾ ਉੱਪਰ ਹੈ ਤੇ ਕੁੜਤੀ ਦੇ ਸਿੱਧੇ ਪਾਸੇ ਸਿੱਧਾ ਪਾਸਾ ਹੈਗਾ ਆਪਣੇ ਉੱਪਰ, ਕਿਉਂਕਿ ਆਪਾਂ ਲੈਸ ਸਿੱਧੇ ਪਾਸੇ ਲਾਉਣੀ ਹੈਗੀ। ਇਹ ਜਦੋਂ ਆਪਾਂ ਪੁੱਠਾ ਪਾਸਾ ਉੱਪਰ ਰੱਖਾਂਗੇ, ਜਦੋਂ ਆਪਾਂ ਇਹਨੂੰ ਪਲਟਾਂਗੇ, ਇਹ ਆਪਣੇ ਆਪ ਸਿੱਧੀ ਹੋ ਜੂਗੀ ਜੀ। ਹੁਣ ਤੁਹਾਨੂੰ ਦੱਸਦੇ ਹਾਂ ਇਹਨੂੰ ਕਿਵੇਂ ਪਲਟੀਏ। ਦੇਖ ਸਕਦੇ ਹੋ ਤੁਸੀਂ, ਲੈਸ ਆਪਾਂ ਸਾਰੀ ਲਾ ਲਈ। ਇਹ ਦੇਖੋ ਜੀ, ਇਹਨੂੰ ਬਸ ਇਸ ਤਰ੍ਹਾਂ ਘੁਮਾ ਦਿਓ, ਅੰਦਰ ਨੀਚੇ ਨੂੰ ਕਰ ਦਿਓ। ਜਦੋਂ ਤੁਸੀਂ ਨੀਚੇ ਨੂੰ ਕਰੋਗੇ, ਇਹ ਆਪਣੇ ਆਪ ਗੁੰਮ ਹੋ ਜੂਗੀ ਇੱਥੋਂ। ਇਹ ਅੰਦਰ ਜਿਹੜੀ ਸਿਲਾਈ ਲੱਗੀ ਹੋਈ ਸੀ ਉਹ ਅੰਦਰ ਚਲੀ ਗਈ। ਹੁਣ ਆਪਾਂ ਇਹਦੇ ਉੱਪਰ ਦੀ ਕਿਨਾਰੇ ਤੇ ਸਿਲਾਈ ਲਾ ਦਾਂਗੇ ਜੀ, ਇਹਨੂੰ ਦੱਬ ਦਾਂਗੇ। ਇਹਦੇ ਨਾਲ ਆਪਣੀ ਲੈਸ ਵੀ ਸਿੱਧੀ ਹੋ ਗਈ ਤੇ ਗੁੰਮ ਵੀ ਲੱਗ ਗਈ ਤੇ ਆਪਾਂ ਨੂੰ ਜਿਹੜਾ ਕੱਪੜਾ ਉਹ ਕਟਿੰਗ ਕਰਨ ਦੀ ਵੀ ਜ਼ਰੂਰਤ ਨਹੀਂ ਪਈ ਹੈਗੀ ਤੇ ਇਹਦੇ ਨਾਲ ਫਿਨਿਸ਼ਿੰਗ ਵੀ ਬਹੁਤ ਜ਼ਿਆਦਾ ਆਉਂਦੀ ਹੈ ਜੀ ਲੈਸ ਦੇ ਵਿੱਚ। ਇਸ ਤਰੀਕੇ ਨਾਲ ਤੁਸੀਂ ਇੱਕ ਲਾਈਨ, ਮੈਂ ਇੱਕ ਲਾਈਨ ਲਾਈ ਆ, ਤੁਸੀਂ ਦੋ ਜਾਂ ਤਿੰਨ ਵੀ ਲਾ ਸਕਦੇ ਹੋ, ਸੈਂਟਰ 'ਚ ਪਿੰਟੈਕਸ ਪਾ ਸਕਦੇ ਹੋ, ਕਿਉਂਕਿ ਡਿਜ਼ਾਈਨ ਉਹ ਆਪਣੇ ਆਪਾਂ ਨੇ ਬਣਾਉਣੇ ਨੇ, ਜਿਵੇਂ ਦਾ ਵੀ ਬਣਾ ਸਕਦੇ ਹਾਂ ਜਦੋਂ ਆਪਾਂ ਕੰਮ ਕਰ ਰਹੇ ਹਾਂ। ਮੈਂ ਤੁਹਾਨੂੰ ਹਮੇਸ਼ਾ ਸੌਖਾ ਜਿਹਾ ਤਰੀਕਾ ਦੱਸਦੀ ਹੁੰਦੀ ਹਾਂ ਜੀ, ਜਿਹਦੇ ਨਾਲ ਤੁਸੀਂ ਆਰਾਮ ਨਾਲ ਜਿਹੜੀ ਲੈਸ ਆ ਉਹ ਲਾ ਸਕਦੇ ਹੋ। ਇਹ ਇਹ ਦੇਖੋ ਜੀ, ਦੋਨੋਂ ਕਿਨਾਰਿਆਂ ਤੇ ਆਪਾਂ ਬਰਾਬਰ ਕੱਟ ਲਾਏ ਹੋਏ ਨੇ। ਆਪਾਂ ਇੱਥੇ ਹੁਣ ਪੱਟੀ, ਇਹ ਪੱਟੀ ਨੀਚੇ ਰੱਖਣੀ ਆ ਕਰੀਮ ਤੇ ਲੈਸ ਲਾਉਣੀ ਆ ਨਾਲ। ਤੁਹਾਨੂੰ ਇਹ ਵੀ ਦੱਸਦੇ ਆ ਵੀ ਕਿਵੇਂ ਲਾਈਏ। ਇਹ ਤੁਸੀਂ ਢਾਈ ਇੰਚ ਦੇ ਲਗਭਗ ਚੌੜੀ ਪੱਟੀ ਲਈ ਹੈ ਜੀ ਮੈਂ। ਇਹਦੇ ਵਿੱਚ ਤੁਸੀਂ ਪੇ ਪੇਸਟਿੰਗ ਵੀ ਭਰ ਸਕਦੇ ਹੋ, ਪਰ ਜੀ ਇਹ ਜਾਮ ਕਾਟਨ ਦਾ ਵਧੀਆ ਕੱਪੜਾ ਸੀਗਾ, ਇਹਦੇ ਵਿੱਚ ਪੇਸਟਿੰਗ ਦੀ ਜ਼ਰੂਰਤ ਹੀ ਨਹੀਂ ਹੈਗੀ।
ਬਾਕੀ ਘੇਰੇ ਤੋਂ ਹਾਰਡ ਜਿਹਾ ਕਰਨ ਲਈ ਥੋੜ੍ਹਾ ਜਿਹਾ ਆਪਾਂ ਨੇ ਇਹ ਮਾਰਜਨ ਹੈ ਜਿਹੜਾ ਕੱਪੜੇ ਦਾ, ਉਹ ਥੋੜ੍ਹਾ ਜਿਹਾ ਵੱਧ ਰੱਖ ਲਿਆ, ਤਾਂ ਕਿ ਆਪਣਾ ਘੇਰਾ ਵੀ ਹਲਕਾ ਜਿਹਾ ਨਾ ਰਹੇ। ਇਹ ਦੇਖੋ ਜੀ, ਇਹ ਐਵੇਂ ਪਹਿਲਾਂ ਜਿਵੇਂ ਆਪਾਂ ਗੁੰਮ ਲੈਸ ਲਾਈ ਸੀ, ਕਟਾਮ ਆਪਾਂ ਨੇ ਉੱਪਰ ਰੱਖੇ ਨੇ ਜੀ, ਪੁੱਠਾ ਪਾਸਾ ਵੀ ਉੱਪਰ ਹੈ। ਤੇ ਹੁਣ ਆਪਾਂ ਇਹ 'ਤੇ ਪੱਟੀ ਅੱਧਾ ਕੁ ਇੰਚ ਅੰਦਰ ਨੂੰ ਫੋਲਡ ਕਰਕੇ ਰੱਖ ਲੈਣੀ ਹੈ ਜੀ। ਜਿੱਥੋਂ ਆਪਣੀ ਲੈਸ ਦਾ ਕਿਨਾਰਾ ਬਣਿਆ ਹੁੰਦਾ, ਉਹਦੇ ਵਿੱਚ ਥੋੜ੍ਹਾ ਜਿਹਾ ਮਾਰਜਨ ਵੀ ਦੇ ਕੇ ਆਪਾਂ ਨੇ ਸਿਲਾਈ ਲਾਉਣੀ ਸ਼ੁਰੂ ਕਰ ਦੇਣੀ ਹੈ। ਬਸ ਇੰਨਾ ਕੁ ਧਿਆਨ ਰੱਖਿਓ ਜੀ, ਸਿਲਾਈ ਆਪਣੀ ਸਿੱਧੀ ਹੋਣੀ ਚਾਹੀਦੀ ਹੈ, ਵੀ ਕੋਈ ਵਿੰਗਵਲ ਨਹੀਂ ਹੋਣਾ ਚਾਹੀਦਾ। ਇਹ ਇਸ ਲਈ ਤੁਸੀਂ ਥੋੜ੍ਹੇ ਥੋੜ੍ਹੇ ਵੀ ਮਾਰਜਨ ਨਾਲ ਦੂਰੋਂ ਪਹਿਲਾਂ ਫੜ ਕੇ ਇਹਦਾ ਆਈਡੀਆ ਲਾ ਲਿਓ ਵੀ ਆਪਾਂ ਐਂ ਸਿੱਧੀ ਸਿਲਾਈ ਲਾਉਣੀ ਹੈ। ਨਾ ਤੁਸੀਂ ਜ਼ਿਆਦਾ ਕੱਪੜਾ ਖਿੱਚਣਾ, ਨਾ ਤੁਸੀਂ ਲੈਸ ਖਿੱਚਣੀ ਹੈ, ਅਤੇ ਬਿਲਕੁਲ ਵੀ ਸੋਫਟ ਜਿਹੇ ਹੱਥਾਂ ਨਾਲ ਆਪਾਂ ਨੇ ਇਹ ਲੈਸ ਹੈ ਜਿਹੜੀ ਇਹ 'ਤੇ ਲਾਉਣੀ ਹੈ। ਆਪਾਂ ਬੈਕ ਪੱਲੇ 'ਤੇ ਵੀ ਸੇਮ ਜਿਵੇਂ ਘੇਰੇ 'ਤੇ ਬਣਾ ਰਹੇ ਹਾਂ ਜੀ, ਆਪਾਂ ਬੈਕ ਪੱਲੇ 'ਤੇ ਸੇਮ ਬਣਾਵਾਂਗੇ, ਤਾਂ ਕਿ ਚਲੋ ਬੈਕ 'ਤੇ ਵੀ ਥੋੜ੍ਹਾ ਜਿਹਾ ਸੋਹਣਾ ਲੱਗੇ। ਲੈਸ ਨਹੀਂ ਜੀ ਆਪਾਂ ਹੋਰ ਕੋਈ ਅਟੈਚ ਕਰਦੇ ਉਹਦੇ ਵਿੱਚ, ਸਿਰਫ ਘੇਰੇ ਦੇ ਨੀਚੇ ਆਪਾਂ ਇਹ ਗੁੰਮ ਕਰਕੇ ਲਾ ਦਾਂਗੇ, ਨੀਚੇ ਪੱਟੀ ਲਾ ਦਾਂਗੇ ਕਰੀਮ। ਇਹ ਤੁਸੀਂ ਫੋਰ ਸਾਈਡ ਵੀ ਘੁਮਾ ਸਕਦੇ ਹੋ ਜੀ, ਜਿਵੇਂ ਚਾਕ ਘੇਰਾ। ਆਪਾਂ ਤੁਹਾਨੂੰ ਇਹ ਪੱਟੀ ਫੋਰ ਸਾਈਡ ਘੁਮਾਉਣੀ ਵੀ ਲੈਸ ਦੇ ਨਾਲ ਜ਼ਰੂਰ ਦੱਸਾਂਗੇ, ਅੱਗੇ ਵੀਡੀਓ ਆਪਾਂ ਸ਼ੇਅਰ ਕਰਾਂਗੇ ਜੀ ਤੁਹਾਡੇ ਨਾਲ। ਪਰ ਜੇਕਰ ਆਪਾਂ ਵੀ ਨੋਰਮਲ ਬਾਹਾਂ ਦੇ ਨੀਚੇ ਲਾਉਣੀ ਹੈ, ਘੇਰੇ 'ਤੇ ਲਾਉਣੀ ਹੈ, ਤਾਂ ਤੁਸੀਂ ਇਸ ਤਰੀਕੇ ਨਾਲ ਪੱਟੀ ਅਟੈਚ ਕਰ ਸਕਦੇ ਹੋ ਜੀ। ਜਦੋਂ ਆਪਾਂ ਨੂੰ ਨਹੀਂ ਮਾੜਾ ਜਿਹਾ ਇਹ ਦੱਸਣ ਦੀ ਉਹ ਥੋੜ੍ਹੀ ਜਿਹੀ ਜ਼ਰੂਰਤ ਹੁੰਦੀ ਹੈ ਜੀ, ਜਦੋਂ ਆਪਾਂ ਨੂੰ ਸਟਿਚਿੰਗ ਦਾ ਕੰਮ ਆਉਂਦਾ, ਫਿਰ ਆਪਾਂ ਆਸਾਨੀ ਨਾਲ ਬਣਾ ਸਕਦੇ ਹਾਂ। ਦੇਖੋ, ਆਪਾਂ ਕਿਨਾਰੇ 'ਤੇ ਇਹਨੂੰ ਵੀ ਇੱਥੋਂ ਦੱਬ ਦਾਂਗੇ ਤਾਂ ਕਿ ਆਪਣੀ ਲੈਸ ਹੈ ਜਿਹੜੀ ਫਿਨਿਸ਼ਿੰਗ ਜਿਹੀ ਆ ਜੇ ਉਹਦੇ ਉੱਪਰ। ਬਾਕੀ ਇਹ ਕੱਪੜਾ ਥੋੜ੍ਹਾ ਜਿਹਾ ਜ਼ਿਆਦਾ ਸੋਫਟ ਜਿਹਾ ਜੀ, ਇਹਦੇ ਲਈ ਇਹਦੇ ਕਰਕੇ ਦੱਬਣ ਦੀ ਜ਼ਰੂਰਤ ਪੈਂਦੀ ਹੈ, ਨਹੀਂ ਤਾਂ ਕਈ ਵਾਰੀ ਦੱਬਣ ਦੀ ਵੀ ਇਹ ਹਾਰਡ ਜਿਹੇ ਕੱਪੜੇ 'ਤੇ ਤਾਂ ਉਹ ਵੀ ਤੁਹਾਨੂੰ ਜ਼ਰੂਰਤ ਨਹੀਂ ਹੈਗੀ। ਤੁਸੀਂ ਇਹ ਡਿਜ਼ਾਈਨ ਜ਼ਰੂਰ ਬਣਾ ਕੇ ਦੇਖਿਓ ਜੀ, ਕਿਉਂਕਿ ਇਹਦੇ ਨਾਲ ਆਪਣਾ ਸੂਟ ਹੈ ਜਿਹੜਾ ਇੱਕ ਨਵੀਂ ਲੁੱਕ ਆਉਂਦੀ ਹੈ ਸੂਟ ਨੂੰ। ਇਹ ਇੱਕ ਹੁਨਰ ਹੁੰਦਾ ਜੀ। ਦੇਖੋ, ਆਪਾਂ ਨੇ ਕਿੰਨਾ ਵਧੀਆ ਡਿਜ਼ਾਈਨ ਬਣਾ ਲਿਆ। ਆਪਾਂ ਨੇ ਕੋਸ਼ਿਸ਼ ਆਪਣੇ ਵੱਲੋਂ ਪੂਰੀ ਕੀਤੀ ਹੈ ਵੀ ਸੂਟ 'ਚ ਜਾਨ ਪੈ ਜੇ, ਅਤੇ ਇਹਨੂੰ ਹੀ ਕਹਿੰਦੇ ਨੇ ਵੀ ਸੂਟ 'ਚ ਜਾਨ ਪੈ ਗਈ, ਕਿਉਂਕਿ ਇਹਦੇ ਨਾਲ ਜਿਹੜੀ ਸਿੰਪਲ ਜਿਹਾ ਸੂਟ ਸੀ ਬਹੁਤ ਸੋਹਣਾ ਲੱਗਣ ਲੱਗ ਗਿਆ। ਅਤੇ ਵੀਡੀਓ ਕਿਵੇਂ ਲੱਗੀ? ਧੰਨਵਾਦ ਜੀ।